ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ?
ਠੀਕ ਆ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਲੈ ਕੇ ਆਏ ਆ ਜਿਹੜੀ ਆਪਾਂ ਮਿੱਤਰੋ ਮੋਗੇ ਜ਼ਿਲ੍ਹੇ ਦੇ ਪਿੰਡ ਹਰੀਏ ਵਾਲੇ ਤੋਂ, ਤੇ ਹਰੀਏ ਵਾਲੇ ਪਿੰਡ ਦਾ ਮਿੱਤਰੋ ਬਹੁਤ ਵੱਡਾ ਨਾਮ ਹੋਇਆ ਅਰਸ਼ਦੀਪ ਬਾਈ, ਕ੍ਰਿਕਟ ਦਾ ਜਿਹੜਾ ਖਿਡਾਰੀ ਆ ਉਹ ਇਸੇ ਨਗਰ ਦਾ ਹੀ ਆ ਮਿੱਤਰੋ, ਜਿਹਦਾ ਵੱਡਾ ਨਾਮ ਆ। ਤੇ ਉਸ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਘਰੇਲੂ ਪਰਿਵਾਰ ਆ ਤੇ ਇੱਕ ਮਿੱਤਰੋ ਝੋਟਾ ਵਿਕਾਊ ਆ ਕੱਟਾ। ਜੇਕਰ ਤੁਹਾਨੂੰ ਮਈਆਂ ਕ੍ਰਾਸ ਕਰਨ ਲਈ ਜਾਂ ਰੇਹੜੀ ਤੇ ਜੁੜਨ ਲਈ ਚਾਹੀਦਾ ਤਾਂ ਫਿਰ ਤੁਸੀਂ ਬਾਈ ਨਾਲ ਰਾਬਤਾ ਕਾਇਮ ਕਰ ਲਿਆ ਜੇ। ਪੁੱਛ ਲੈਂਦੇ ਆਪਾਂ ਸਾਰੀ ਡਿਟੇਲ। ਬਾਪੂ ਸਤਿ ਸ਼੍ਰੀ ਅਕਾਲ ਜੀ। ਹੋਰ ਅੰਕਲ ਠੀਕ ਠਾਕ ਆ?
ਸਤਿ ਸ਼੍ਰੀ ਅਕਾਲ ਜੀ। ਹਾਂ ਠੀਕ ਆ ਜੀ, ਵਧੀਆ।
ਨਾਮ ਦੱਸ ਦਈਏ ਕਿਰਾਂ ਦੀ ਆਪਣਾ?
ਕਰਨੈਲ ਸਿੰਘ ਜੀ।
ਕਰਨੈਲ ਸਿੰਘ। ਘਰ ਤਾਂ ਆਪਣਾ ਆ ਗਿਆ ਮਾਲੇ ਵਾਲੀ ਸੜਕ ਦੇ ਉੱਤੇ ਹਨ।
ਹਾਂ, ਮਾਲੇ ਵਾਲੀ ਸੜਕ ਤੇ ਜੀ।
ਹਾਂ, ਅੱਛਾ ਕਰਨੈਲ ਬਾਈ, ਜਿਹੜਾ ਕੱਟਾ ਵੇਚਣਾ ਆਪਾਂ ਕਿੰਨੀ ਉਮਰ ਦਾ?
ਇਹ ਪੌਣੇ ਦੋ ਸਾਲ ਦਾ ਜੀ ਪੂਰੇ।
ਪੌਣੇ ਦੋ ਸਾਲ ਦਾ। ਆਹੀ ਮੱਝ ਇਹਦੀ ਮਾਂ ਜਿਹੜੀ?
ਹਾਂ ਜੀ, ਆਹ ਜੀ।
ਠੀਕ ਹੈ। ਕਿੰਨਾ ਦੁੱਧ ਦੇ ਦਿੰਦੀ ਇਹਦੀ ਮਾਂ ਇਹ?
ਇਹ ਪੰਜ ਕਿਲੋ ਜੀ।
ਡੰਗ ਦਾ ਦਸ ਗਿਆਰਾਂ ਕਿਲੋ ਦੁੱਧ ਮਾਈ ਹੈਗਾ ਸਰ।
ਹਾਂਜੀ। ਹਾਂ
ਠੀਕ ਹੈ ਬਾਈ। ਅੱਛਾ, ਤੇ ਇਹ ਆਹ ਕੱਟੀ ਆ ਗਈ ਪਿਛਲੇ ਸੂਏ ਦੀ ਦੀ ਐਤਕੀ ਵਾਲੇ ਸੂਏ ਦੀ।
ਹਾਂ ਹਾਂ, ਐਤੀ ਐਤੀ ਸੂਈ।
ਠੀਕ ਆ। ਹੁਣ ਅੱਗੇ ਫਿਰ ਗੱਭਣ?
ਹਾਂਜੀ, ਤੇ ਟੱਪ ਆਪਣੇ ਹੋਏ ਪਰ।
ਅੱਛਾ, ਢਾਈ ਕੁ ਮਹੀਨੇ ਹੋਏ ਆ ਹੈ।
ਹਾਂਜੀ ਹਾਂਜੀ।
ਅੱਛਾ ਬਾਬੂ, ਇਹਦੀ ਮਾੜਾ ਨੱਥ ਮਾਰੀ ਆ, ਰੇੜੀ ਰੂੜੀ ਜੁੜਿਆ ਇਹ ਕਿ ਨਹੀਂ ਜੁੜਿਆ ਜੀ?
ਨਹੀਂ, ਇਹ ਬਾਰਾ ਇਹ ਨਾ ਡਰਦਾ ਕਰਕੇ ਨਾ ਤੇ ਪਸ਼ੂ ਪਾਣੀ ਪਿਆਉਂਦੇ ਆ ਤੇ ਖਾਈਦਾ ਸੀ।
ਹਾਂ ਹਾਂਜੀ, ਖਿੱਚਦਾ ਸੀ ਉਵੇਂ, ਰੇੜੀ ਰੂੜੀ ਨਹੀਂ ਜੁੜਿਆ।
ਹਾਂ, ਨਾ ਕੁਛ ਨਹੀਂ ਕੀਤਾ ਜੀ ਅਸੀਂ।
ਠੀਕ ਹੈ, ਠੀਕ ਆ। ਅੱਛਾ, ਕਿੰਨੇ ਦਾ ਵੇਚਣ ਦਾ ਇਰਾਦਾ ਬਾਪੂ? ਹਾਂ,
ਇਹ ਪਚਾਸੀ ਹਜ਼ਾਰ ਦਾ ਜੀ।
ਮਾਣ ਤਾਣ ਨਾਲ ਜਮਾਂ ਜਾਇਜ਼ ਕਿੰਨੇ ਦਾ ਦੇਣਾ? ਇੰਨੇ ਦਾ ਹੈ ਨਹੀਂ।
ਉਹਦਾ ਮਾਨਦਾਨ ਤਾਂ ਇੱਥੇ ਹੋਈ ਰਾਜੂ, ਜਾਣੀ ਕਿ ਮੁੱਲ ਤਾਂ ਪੰਜਾਹ
ਨਹੀਂ, ਇੰਨੇ ਦਾ ਹੈ ਨਹੀਂ, ਫਿਰ ਜੇ ਵੇਚਣਾ ਤਾਂ ਟਿਕਾਣੇ ਆਉਣਾ ਪੈਣਾ।
ਪਿੱਛੇ ਆਪਣੇ ਚੁਰਾਸੀ ਦਾ, ਪਝੱਤਰ ਦਾ ਵਾਲਾ।
ਪਝੱਤਰ ਲਾ ਲਾ ਹਨਾ, ਪਝੱਤਰ ਲਾ ਲਾ।
ਹਾਂ, ਪਝੱਤਰ ਵਾਲਾ।
ਹਾਂ, ਪਝੱਤਰ ਚੂਗੋ ਗੱਲ ਕਰ ਲੂਗਾ ਤੁਹਾਡੇ ਨਾਲ ਹਨਾ।
ਹਾਂ ਜੱਸ, ਹਾਂ
ਠੀਕ ਆ। ਅੱਛਾ ਮਾੜਾ ਹੁਣ ਇਹ ਜੇ ਕੋਈ ਲੈ ਜਾਵੇ, ਮੇਰਾ ਮਨ ਕਹਿੰਦਾ ਮਈਆਂ ਕ੍ਰੋਸ ਤਾਂ ਕਰਨ ਲੱਗ ਜੂਗਾ ਇਹ ਹੋਰ ਚੌਦੇ ਪੰਜਾਂ ਛੇ ਦੋ ਤਿੰਨਾਂ ਮਹੀਨਿਆਂ ਤਾਈਂ।
ਹਾਂ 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 ਇਹ ਦੰਦ ਨਹੀਂ ਕੋਈ ਨਹੀਂ, ਖੀਰਾ ਹੀ ਆ।
ਹੂੰ। ਅੱਛਾ, ਇਹ ਕਿਹੜੇ ਸਾਹਣ ਦਾ ਬੱਚਾ, ਕਿਹੜੇ ਦਾ ਇਹ?
ਇਹ ਮਾਲੇ ਮਾਲੇ ਦਾ ਬੱਲੀ ਟੂ ਦਾ ਹੈ।
ਬਲ ਬਲ ਠੀਕ ਹੈ, ਬੱਲੂ ਟੂ ਮਾਲੇ ਨਹੀਂ, ਉਹ ਫਿਰ ਰੋਡੇ ਸੀਗਾ।
ਉਹਦੇ ਕੋਲ ਸਾਹਣ ਸੀਗਾ। ਹਾਂਜੀ, ਆ ਰੋਡੇ ਸੀ।
ਠੀਕ ਆ, ਉਹ ਸੋਹਣ ਦਾ। ਠੀਕ ਹੈ ਵੀ ਟੀਕਾ ਟੂਕਾ ਭਰਾਇਆ ਹੋਣਾ ਤੁਸੀਂ?
ਹਾਂ, ਨਹੀਂ ਸਾਹਣ ਤੋਂ ਜੀ।
ਹਾਂ, ਅੱਛਾ, ਕ੍ਰੋਸ ਹੀ ਕਰਾ ਕੇ ਲਈ। ਠੀਕ ਹੈ, ਠੀਕ ਹੈ ਵੀ ਠੀਕ ਹੈ।
ਹਾਂਜੀ, ਠੀਕ ਹੈ, ਕਿਤੇ ਭਰਾਏ ਨਹੀਂ ਅਸੀਂ ਜਾਣੀ ਕਿ।
ਕਨਫਰਮ ਨਹੀਂ ਗਾ ਮਿੱਤਰੋ ਬਾਈ ਨੂੰ ਮਾੜਾ ਵੀ ਕਿਹੜੇ ਦਾ ਇਹ, ਉਹ ਤੁਸੀਂ ਮਤਲਬ ਨਾਰਮਲ ਹੀ ਮੰਨ ਲਓ। ਅੱਛਾ ਬਾਈ, ਕੀ ਰੇਟ ਰੱਖਿਆ ਹੁੰਦਾ ਆਪਾਂ? ਪਝੱਤਰ ਹਜ਼ਾਰ ਰੁਪਈਆ ਹਨਾ, ਮਾਨਤਨ ਕਰ ਦਾਂਗੇ।
ਹਾਂਜੀ,
ਨੰਬਰ ਕਿੰਨਾ ਫਿਰ ਆਪਣਾ ਜੀ?
ਪਚਾਨਵੇਂ ਨੌ ਸੌ ਅਠਾਈ ਚੌਵੀ ਸੱਤ ਅੱਸੀ,
ਪਚਾਨਵੇਂ ਨੌ ਸੌ ਅਠਾਈ ਚੌਵੀ ਸੱਤ ਸੌ ਅੱਸੀ, ਪਚਾਨਵੇਂ ਨੌ ਸੌ ਅਠਾਈ ਚੌਵੀ ਸੱਤ ਸੌ ਅੱਸੀ।
ਚੌਵੀ ਸੱਤ ਅੱਸੀ। ਹਾਂਜੀ, ਅੱਸੀ।
ਤੋਰ ਦਿਓ ਮਾੜਾ ਜਿਹਾ, ਖੋਲ ਦਿਓ ਇਹਨੂੰ। ਲੈ ਵੀ ਮਿੱਤਰੋ, ਹੁਣ ਤੋਰ ਦਿਓ ਬੈਂਕ। ਪੌਣੇ ਕੋ ਦੋ ਸਾਲ ਦੀ ਇਹਦੀ ਉਮਰ ਆ ਕਰਮ ਵਾਲੇ ਦੀ ਮਿੱਤਰੋ। ਘਰੇਲੂ ਪਰਿਵਾਰ ਆ, ਕੋਈ ਝੂਠ ਨਹੀਂ, ਕੋਈ ਪੈ ਨਹੀਂ, ਤੂਫਾਨ ਨਹੀਂ, ਕੋਈ ਮੰਨ ਲਓ ਵੀ ਜਿੰਨਾ ਦੁੱਧ ਉਹਨਾਂ ਦੱਸਿਆ ਨਹੀਂ ਤਾਂ ਪੰਦਰਾਂ ਸੋਲਾਂ ਕਿਲੋ ਅਗਲਾ ਦੱਸ ਦਿੰਦਾ, ਪਰ ਜਿੰਨਾ ਮਾਲਕ ਨੇ ਚੋਇਆ ਬਾਈ ਦੁੱਧ ਦਸ ਕਿਲੋ, ਉਹਨਾਂ ਹੀ ਤੁਹਾਨੂੰ ਇਹਦੀ ਮਾਂ ਦਾ ਦੁੱਧ ਦੱਸਿਆ ਵਾ। ਇਹ ਗੱਲ ਨੋਟ ਰੱਖਿਆ ਜੇ, ਜਿਹੜਾ ਬੰਦਾ ਸੱਚਾਈ ਤੇ ਆ ਉਹਦੀ ਸੱਚਾਈ ਦੀ ਤਾਰੀਫ ਕਰ ਦੇਣੀ ਚਾਹੀਦੀ ਆ। ਦੇਖੋ ਬਾਈ, ਤੇ ਇਹ ਇਹੋ ਜਿਹਾ ਜਾਨਵਰ ਸੱਚਾਈ ਵਾਲਾ ਲੈਣ ਦਾ ਫਾਇਦਾ ਵੀ ਹੈ। ਕੱਟਾ ਵੀ ਚੰਗਾ ਵਾ ਮਿੱਤਰੋ, ਵਜਨ ਵਾਲਾ ਵਾ, ਜਾਨ ਵਾਲਾ ਵਾ, ਲਹੂ ਪਾਣੀ ਵਾਲਾ ਚੰਗਾ ਕੱਟਾ। ਉੱਥੇ ਹੀ ਲੈ ਜਾਵਾਂਗਾ, ਇੱਧਰ ਹੀ ਲੈ ਆਓ।
ਅੱਛਾ ਲੈ,
ਹਾਂ, ਮੈਂ ਮਿੱਤਰੋ ਨੱਥ ਬਾਈ ਨੇ ਤਾਂ ਮਾਰੀ ਆ ਕਿਉਂਕਿ ਪਾਣੀ ਪੂਣੀ ਪਿਆਉਣਾ ਹੁੰਦਾ, ਫਿਰ ਸੌਖਾ ਹੋ ਜਾਂਦਾ ਫੜ ਕੇ ਤੋਰਨਾ ਤਾਰਨਾ ਮਿੱਤਰੋ।
ਜਵਾਕ ਖਿੱਚੀ ਫਿਰਦੇ ਆ ਫਿਰ ਹੁਣ।
ਹੂੰ, ਤੇ ਜਵਾਬ ਸਾਰੇ ਹੈਗੇ ਆ ਮਿੱਤਰੋ ਓਕੇ ਰਿਪੋਰਟ। ਅੱਖਾਂ ਦੇ ਵਿੱਚ ਨਾਰਮਲ ਘੱਟ ਆ ਥੋੜਾ ਜਿਹਾ, ਜੇ ਕੋਲੇ ਆ ਕੇ ਦੇਖੋਗੇ ਤਾਂ ਸੌ ਦੇ ਵਿੱਚ ਪੰਜ ਦਸ ਪੈਸੇ ਦਿਸੂਗਾ ਤੁਹਾਨੂੰ, ਨਹੀਂ ਤਾਂ ਨਹੀਂ। ਬਾਕੀ ਸਾਰੀ ਮਾਰਕਿੰਗ ਓਕੇ ਆ ਜਮਾਂ, ਮਾਰਕਿੰਗ ਵਾਲੇ ਪੱਖ ਤੋਂ ਦਾ ਕਰਮ ਵਾਲਾ ਕੋਕੇ ਜੜੀ ਫਿਰਦਾ ਮਿੱਤਰੋ। ਰੇਟ ਪਝੱਤਰ ਹਜ਼ਾਰ ਰੁਪਈਆ ਵਾ, ਵਿੱਚੋਂ ਮਾਨਤਾਨ ਹੋ ਜਾਊਗਾ। ਨੰਬਰ ਮਾਲਕ ਦਾ ਸਕਰੀਨ ਦੇ ਉੱਤੇ ਆ। ਪਿੰਡ ਹਰੀਏ ਵਾਲਾ, ਜ਼ਿਲ੍ਹਾ ਮੋਗਾ।